ਉਹ ਸਾਰੇ ਕਹਿੰਦੇ ਚਮਕੀਲਾ ਬਿੱਲੋ ਲੁੱਚਿਆਂ ਦਾ ਪੀਰ, ਉਹ ਲੁੱਚਿਆਂ ਦਾ ਪੀਰ, ਤੇਰੇ ਚਾਰ ਦੂ ਕਸੀਰ ਹੈ, ਸਾਰਾ ਜੱਗ ਸੜੇ ਬੱਲੀਏ।
ਜੀ ਮਿੱਤਰੋ, ਕਿਵੇਂ ਹੋ? ਆਪਾਂ ਚੱਲੇ ਸੀ ਹੁਣ ਰੌਕਟ ਚਾੜਨ, ਨਾਲ ਮਿਲ ਗਿਆ ਆਪਣਾ ਯਾਰ ਤੂਤੀ। ਤੂਤੀ ਓਏ, ਓ ਤੂਤੀ, ਹਾਂ ਕਿਵੇਂ ਆ? ਠੀਕ ਠਾਕ ਆ? ਆ ਆ ਅਭੀ ਫਿਰਦੀ ਆ ਸਾਡੀ। ਹਾਂ ਅਭੀ ਓਏ, ਟੀ ਆਈ ਕਰਦੀ ਆ ਤੂੰ?
ਝੂਟੇ।
ਕਿਹੜੇ ਝੂਟੇ
ਇਹ ਇਹ
ਹੈਂ? ਆ ਤੁਹਾਡੀਆਂ ਬੱਕਰੀਆਂ ਕੀ ਕਰਦੀਆਂ ਨੇ?
ਖਾਣਾ ਖਾਂਦੀ ਆ।
ਲਓ ਜੀ, ਬੱਕਰੀਆਂ ਖਾ ਰਹੀਆਂ ਨੇ ਆਪਣਾ ਚਾਰਾ। ਇੱਕ ਲੰਚ ਕਰਦੀਆਂ ਨੇ ਕਿ ਬ੍ਰੇਕਫਾਸਟ? ਹੁਣ ਲੰਚ ਕਰਦੀਆਂ ਨੇ ਹਨਾ?
ਲੰਚ ਕਰਦੀ।
ਬ੍ਰੇਕਫਾਸਟ ਹੋ ਗਿਆ ਇਹਨਾਂ ਦਾ?
ਹੋ ਗਿਆ।
ਬ੍ਰੇਕਫਾਸਟ ਹੋ ਗਿਆ, ਲੰਚ ਚੱਲ।
ਬ੍ਰੇਕਫਾਸਟ ਬਾਅਦ ਚ ਕਰਨਗੇ।
ਅੱਛਾ, ਤੂੰ ਆ ਹੁਣ ਕੀ ਕਰਨ ਲੱਗੀ ਹੋਈ ਆ?
ਝੂਟੇ।
ਲਓ ਜੀ, ਲੋ ਵੀ ਕਹਿੰਦੇ ਯਾਰ ਸਾਹਿਬ ਆ ਗਏ। ਐਨ ਪੂਰਾ ਐਨ ਕੰਮ ਰੰਗਾਂ 'ਚ ਰੱਖਿਆ ਮੁੰਡੇ ਨੇ ਕਹਿੰਦੇ ਹੈ।
ਭੈਣ ਚੋਦ ਦਾ ਉਹੀ ਕੰਮ ਹੋ ਗਿਆ।
ਹਾਂ
ਮੋਟਰਸਾਈਕਲ ਕੱਢਣ ਲੱਗਿਆ ਅੰਦਰੋਂ, ਭੈਣ ਚੋਦ ਗੇਅਰ ਤੇ ਖੜੇ ਸ਼ੈਲਫ ਮਾਰ ਲਈ, ਮੋਟਰਸਾਈਕਲ ਭੱਜ ਲਿਆ।
ਹਾਂ,
ਹਾਏ ਉਹ ਕੰਮ ਹੋ ਗਿਆ। ਕਹਿੰਦਾ ਹਜੇ ਤਾਂ ਠੇਕੇ ਚੱਲੇ ਸੀ, ਹਜੇ ਤਾਂ ਲੈ ਕੇ ਨਹੀਂ ਆਏ ਸੀਗੇ। ਚੱਲ ਬਹਿ ਜਾਓ।
ਮਤਲਬ ਮੁੱਕ ਦੀ ਗੱਲ ਇਹ ਆ ਵੀ ਹਲੇ ਕੁਛ ਕੀਤਾ ਵੀ ਨਹੀਂ, ਪਹਿਲਾਂ ਹੀ ਹੈ। ਚੱਲ ਕੋਈ ਨਾ, ਮਿਲਦੇ ਆ ਤੁਹਾਨੂੰ ਦਸ ਕੁ ਮਿੰਟ ਬਾਅਦ, ਫਿਰ ਰੰਗ ਢੰਗ ਦਿਖਾਉਂਦੇ ਆ। ਜੀ ਮਿੱਤਰੋ, ਹੁਣ ਚੱਲੇ ਸੀ ਆਪਾਂ ਕਿਹੜੀ ਰੂਟ ਤੇ, ਪਿੰਡ ਦੇ ਕਰਨ ਲੱਗੇ ਸੀ ਦਰਸ਼ਨ। ਪਿੰਡ ਸਾਡਾ ਹੈ ਤਾਂ ਵੈਸੇ ਦੂਜੇ ਲੋਡੀ ਆ, ਮਤਲਬ ਗੈਂਗ ਪਿੰਡ ਆ ਸਾਡਾ ਜਮਾਂ ਹੀ, ਜਾਣੀ ਕਿ ਵਾਰਦਾਤਾਂ 'ਚ ਪਹਿਲੇ ਨੰਬਰ ਤੇ ਆਉਂਦਾ ਇਹ। ਕਹਿੰਦਾ ਲਓ ਜੀ, ਕਹਿੰਦੇ ਯਾਰ ਦੋਸਤ ਖੜੇ ਨੇ ਇੱਥੇ ਵੀ। ਐ ਐ ਮੁੰਡੇ ਆ ਵੀ ਕੈੜੀ ਸੀ ਜਿਹੜੇ ਸੀਗੇ ਬਈ, ਇਹ ਮੁੰਡੇ ਵੱਧ ਕਿਹੜੇ ਨੇ, ਕਹਿੰਦੇ ਬਾਜ਼ੀਆਂ ਬੂਜੀਆਂ 'ਚ ਪੂਰਾ ਨਾਂ ਰੌਸ਼ਨ ਕਰਦੇ ਨੇ ਇਹ ਮੁੰਡੇ। ਕਬੂਤਰ ਕਬਾਤਰ ਵੀ ਸੋਹਣੇ ਰੱਖੇ ਹੋਏ ਨੇ ਇਹਨਾਂ ਕੋਲੇ। ਇਹ ਮੁੰਡਾ ਸੀਗਾ, ਕੀ ਨਾਂ ਸੀ ਇਹਦਾ? ਜੋਨੀ। ਹਾਂਜੀ, ਸਵਾਗਤ ਹੈ ਤੁਹਾਡਾ ਫਿਰ ਤੋਂ ਸਾਡੇ ਬਲੌਗ ਦੇ ਵਿੱਚ। ਤੇ ਜਾਏ ਸੀਗੇ ਪਰ ਜਾਣੀ ਕਿ ਆਇਆ ਵੀ ਬਹੁਤ ਜਦੋਜਹਿਦ ਕਰਨੀ ਪਈ ਇੱਕ ਛੋਟੀ ਜਿਹੀ ਚੀਜ਼ ਪਿੱਛੇ। ਹਾਂ ਵੀ
ਹੋਰ ਬਹੁਤ ਔਖਾ ਹੋਇਆ, ਜਗ੍ਹਾ ਹੀ ਨਹੀਂ ਲੱਭਦੀਆਂ। ਛੋਟਾ ਜਿਹਾ ਭੈਣ ਚੋਦ ਲੜੂ ਜਿਹਾ ਪਿੰਡ ਆ ਸਾਡਾ।
ਛੋਟਾ ਜਿਹਾ ਪਿੰਡ ਹੈ ਸਾਡਾ ਜਮਾਂ ਹੀ, ਜਾਣੀ ਕਿ ਕਹਿ ਲਾ ਵੀ ਵਿੱਚ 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 ਤਾਂ ਲੋਕ ਸਾਡੇ ਪਿੰਡ ਇੰਨੇ ਘੈਂਟ ਨੇ ਵੀ ਰਹਿ ਰੱਬ ਦਾ ਨਾਂ ਵੀ ਸਿਰੇ ਹੀ ਨੇ। ਵਿੱਚ ਵਿੱਚ ਇਹੋ ਜਿਹੇ ਨੇ ਚੁਗਲਖੋਰ।
ਆ ਤੂਤੀ ਵਰਗੇ ਤੂਤੀ ਵਰਗੇ ਖੜੇ ਆਪ ਸਾਨੂੰ ਹਾਕ ਮਾਰ ਕੇ ਦਰਸ਼ਨ ਕਰਾਉਂਦੇ ਨੇ।
ਹਾਂ, ਜਿਹੜੇ ਧੂਤੀ ਵਰਗੇ ਯਾਰ ਦੋਸਤ ਮਿਲਦੇ ਰਹਿਣ। ਅੱਜ ਤਾਂ ਵੈਸੇ ਧੂਤੀ ਸ਼ਿਵਜੀ ਬਣ ਕੇ ਪੌੜਿਆ ਸਾਡੇ ਕੋਲੇ,
ਸਹੀ ਗੱਲ ਆ
ਜਾਣੀ ਕਿ
ਬੇ ਬਾਬਿਆਂ ਦੀ।
ਉੱਡ ਚੱਲੀਏ, ਹਾਂ ਕਰ ਇੱਕ ਵਾਰੀ ਬੱਲੀਏ, ਉਹ ਕਰ।
ਜੈ ਹੋ ਜੈ ਹੋ ਜੈ ਹੋ।
ਆ ਚੰਨਾ ਆਵੇ ਪੈਂਦਾ ਇਸ਼ਕੇ ਦਾ ਪਾ, ਇਸ਼ਕੇ ਦਾ ਪਾਵੇ ਮੈਨੂੰ ਗਲ ਨਾਲ ਲਾ, ਥਾਣਾ ਵੇ ਕੱਤ ਡਰੇ ਮਿੱਤਰਾ, ਖੁੱਲੀ ਪਈ ਐ ਸ਼ਰਾਬ ਤੇਰੇ ਮੂਹਰੇ, ਤੂੰ ਪੈਗ ਕਿਉਂ ਨਾ ਫਾੜੇ ਮਿੱਤਰਾ, ਖੁੱਲੀ ਪਈ ਐ ਸ਼ਰਾਬ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਜਿਹੜੀ ਵੀਡੀਓ ਛੱਡੀ ਸੀ ਉਹਦੇ 'ਚ ਹੀ। ਬੇਸਿਕਲੀ ਉਸ ਤੋਂ ਬਾਅਦ ਥੋੜ੍ਹੇ ਜਿਹੇ ਕੰਮ ਨਿਕਲੇ ਸੀਗੇ, ਤਾਂ ਕਰਕੇ ਵੀਡੀਓ ਕੰਪਲੀਟ ਨਹੀਂ ਹੋਈ, ਤੇ ਹੁਣ ਵੀਡੀਓ ਲੱਗਿਆ ਕੰਪਲੀਟ ਕਰਨ। ਤੇ ਮੁੰਡਿਆਂ ਨੇ ਖੁੱਡਾ ਕਰਤਾ ਰੈਡੀ। ਲਓ ਜੀ, ਹਾਂ ਵੀ ਟੀਟੂ, ਨਵੇਂ ਖੁੱਡੇ 'ਚ ਕਿੰਨੇ ਕੁ ਰੱਖਦੇ ਕਬੂਤਰ?
ਇਹ ਚਾਰ ਕੁ ਜੋੜੇ ਛੱਡੇ ਨੇ।
ਹਾਂ, ਚਾਰ ਕੁ ਜੋੜੇ ਛੱਡੇ ਆ ਹਲੇ। ਬਾਕੀ ਜਿਹੜੇ ਨੇਗੇ ਉਹ ਹਲੇ ਉੱਧਰ ਹੀ ਨੇਗੇ, ਕਿਉਂਕਿ ਉਹਨਾਂ ਨੂੰ ਹਲੇ ਇੱਧਰ ਸ਼ਿਫਟ ਨਹੀਂ ਕਰਿਆ ਹੈਗਾ। ਹੂੰ ਇੱਕ ਛਤਰੀਆਂ ਲੱਗੀ ਹੋਈ ਆ ਆਹ ਵਾਲੀ, ਦੋ ਛਤਰੀਆਂ ਉਹਦੀ ਸਾਹਮਣੇ ਲੱਗੀਆਂ ਹੋਈਆਂ, ਇਹ ਵੀ ਆਪਣੀਆਂ ਹੀ ਨੇ, ਤੇ ਇੱਕ ਆਹ ਲੱਗੀ ਹੋਈ ਆ, ਤੇ ਆਹ ਦੀ ਮੁੰਡੇ। ਲਓ ਜੀ, ਤੇ ਬਾਕੀ ਹੈਗੀ ਆ ਪੰਜ ਨੂੰ ਬਾਜੀ ਪਿੰਡ ਜਸਪਾਲੋ, ਤੇ ਉੱਥੇ ਪੈਣੇ ਆ ਮੁੰਡੇ ਕਹਿੰਦੇ ਪੜਾਕੇ ਅਸਲ ਮੇ, ਕਿਉਂਕਿ ਉੱਥੇ ਕੁੰਡੀਆਂ ਦੇ ਸਿੰਘ ਫਸਣੇ ਆ। ਫਿਰ ਦੇਖਦੇ ਆ ਕਿਹੜੀ ਨਿੱਤਰ ਕੇ ਆਉਂਦੀ ਆ। ਤੇ ਬਾਕੀ ਟੀਟੂ ਤਿਆਰੀ ਆ ਫੁੱਲ?
ਫੁੱਲ ਤਿਆਰੀ ਆ।
ਫੁੱਲ ਤਿਆਰੀ ਫੁੱਲ।
ਤੇ ਇਹ ਸੀ ਪੂਰੀ ਵੀਡੀਓ, ਇਹ ਅੱਜ ਅੱਜ ਚ ਆਪਾਂ ਅਪਲੋਡ ਕਰ ਦੇਣੀ ਆ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ ਕਰ ਦਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਐਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ, ਸਾਡੇ ਬਲੌਗਸ ਦੇਖਦੇ ਰਹੋ। ਹਾਂ ਵੀ ਮੁੰਡਿਓ, ਇੱਕ ਵਾਰ ਬਾਏ ਕਹਿ ਦਿਓ ਇਹਨਾਂ ਨੂੰ।
ਬਾਏ ਜੀ ਬਾਏ, ਟਾਟਾ।
ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੀ ਸਾਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਬਹੁਤ ਬਹੁਤ।